ਉਹ ਭਰਾਵਾ, ਉਹ ਜਲੰਧਰ ਵਾਲੇ ਜਿਹੜੇ ਵੀਰ ਜੀ ਆ, ਵੀਰ ਜੀ, ਉਹ ਵੀਰ ਜੀ ਨੂੰ ਇੱਕ ਭਰਾਵਾ ਇੱਕ ਰਿਕੁਐਸਟ ਆ।
Pizza.
ਉਹ ਭਰਾਵਾ, ਤੂੰ ਪੱਗ ਹੀ ਜਾਂ ਤਾਂ ਭਰਾਵਾ ਬਾਲ ਬੂਲ ਕਟਾ ਲਾ, ਹਨਾ? ਉਹ ਲੁੱਲੜ ਪੀਜੇ ਵਾਲਾ ਭਰਾਵਾ, ਮਿੰਨਤ ਨਾਲ ਹੀ ਭਰਾਵਾ, ਅਸੀਂ ਬਾਲ ਕਟਾਏ ਆ, ਹਨਾ? ਚੱਲ ਅਸੀਂ ਕੋਈ ਗਲਤ ਕੰਮ ਵੀ ਭੈਣ ਚੋ ਬੜਾ ਲੁੱਚਪੁਣਾ ਵੀ ਨਹੀਂ ਕਰਦੇ। ਤੂੰ ਸਾਲਿਆ ਪੱਗ ਬੰਨ੍ਹ ਕੇ ਭੈਣ ਚੋਦਾ ਕਾਹਤੋਂ ਸਾਡਾ ਤੂੰ ਲਹੂ ਪੀਤਾ, ਕਾਹਤੋਂ ਸਾਨੂੰ ਬਦਨਾਮ ਕਰਨ ਡਿਆ ਭੈਣ ਚੋ ਸਿੱਖਾਂ ਨੂੰ ਸਾਰਿਆਂ ਨੂੰ ਹੀ ਭੈਣ ਚੋ, ਹੈਂ? ਅਸੀਂ ਤੇਰਾ ਕੀ ਚੱਕਿਆ ਭੈਣ ਚੋਦਾ? ਜਿੰਨੀ ਸੋਹਣੀ ਪੱਗ ਬੰਨ੍ਹਦਾ, ਓਨਾ ਹੀ ਆਪੋਜ਼ਿਟ, ਓਨੇ ਹੀ ਗੰਦੇ ਤੇਰੇ ਕੰਮ ਭੈਣ ਚੋਦਾ। ਸਾਲਿਆ ਇੰਨੀ ਤੈਨੂੰ ਕਮਾਈ, ਉਹਨੂੰ ਵਿਚਾਰੀ ਨੂੰ ਦਵਾਈ ਲੈ ਦੇ ਹਨਾ, ਆਪਦੀ ਘਰ ਵਾਲੀ ਨੂੰ। ਭੈਣ ਚੋਦ, ਤੂੰ ਤਾਂ ਸਾਲਿਆ ਬਾਹਲੀ ਸ਼ਰਮ ਲਾ ਲਈ ਭੈਣ ਚੋਦ। ਇੰਨੀ ਸੋਹਣੀ ਤੇਰੀ ਪੱਗ, ਓਨੇ ਤੇਰੇ ਗੰਦੇ ਕੰਮ ਲੁੱਚਿਆ, ਬਾਹਲਾ ਲੁੱਚਾ ਨਿਕਲਿਆ। ਲੋਕੀ ਕਹਿੰਦੇ ਇਹਨਾਂ ਨੇ ਉਹ ਕਰ ਜਾਣੀ, ਸੁਸਾਈਡ ਕਰ ਜਾਣਾ, ਇਹਨਾਂ ਬੇਸ਼ਰਮ ਬੰਦੇ ਭੈਣ ਚੋਦ। ਉਦਾਂ ਦੀ ਉਹ ਸਾਲੀ ਚਵਲ ਜਨਾਨੀ ਚਰਗਲ ਭੈਣ ਚੋਦੀ ਨਾਲ ਹੁਣ ਫੇਰ ਸਾਲੇ ਦੇ ਲੱਕ ਦਾ ਹੁਣ ਪਾਰਟ 2 ਵੀ, 2 ਥੋੜੀ, ਦੋ ਤਾਂ ਤਿੰਨ ਪਹਿਲਾਂ ਆ ਗਏ, ਹੁਣ ਪਾਰਟ 4 ਆ ਗਿਆ ਵਾ। ਦੇਖ ਲਾ, ਨਾਲ ਕੈਮਰਾਮੈਨ ਲਈ ਫਿਰਦਾ ਰੂਮ 'ਚ, ਦੇਖ ਲਾ, ਹੈਂ। ਉਹ ਵੀਰ ਜੀ, ਵੀਰ ਜੀ, ਨਾ ਕਰੋ ਏਦਾਂ ਵੀਰ ਜੀ। ਭੈਣ ਚੋਦ, ਕਾਹਤੋਂ ਤੂੰ ਸਿੱਖਾਂ ਦਾ ਸਾਲਿਆ ਨਾਂ ਬਦਨਾਮ ਕੀਤਾ ਭੈਣ ਚੋਦਾ? ਇੰਡੀਆ ਹੁੰਦੇ ਨਾ ਤੇਰੇ ਛਿੱਤਰ ਮਾਰਨੇ ਸੀ ਸਾਲਿਆ, ਸਹੁੰ ਲੱਗੇ ਮਹਾਰਾਜ ਦੀ, ਬਹੁਤ ਛਿੱਤਰ ਮਾਰਨੇ ਤੇਰੇ ਗੰਦਿਆ ਆਂਡਿਆ। ਲੁੱਲੜ ਪੀਜ਼ਾ ਸਾਲਾ, ਲੁੱਲੜ ਪੀਜ਼ੇ ਦਾ। ਓਏ ਹੋਏ ਹੋਏ, ਉਹ ਇਹਦੇ ਕੋਈ ਛਿੱਤਰ ਛੁੱਤਰ ਹੀ ਮਾਰ ਦੋ ਇੰਡੀਆ ਬੈਠੇ, ਤੁਹਾਡੇ ਤੋਂ ਸਰਦਾ ਨਹੀਂ ਯਾਰ। ਇਹਦਾ ਭੈਣ ਚੋਦਾ ਕੱਢੋ ਜਲੂਸ ਇਹਦਾ ਭੈਣ ਚੋਦਾ। ਉਹ ਸਾਲਿਆ ਬਾਲ ਬੂਲ ਹੀ ਕਟਾ ਲਾ, ਫੇਰ ਜਿਹੜੀ ਭੈਣ ਜਿਉਣੀ ਜਾਈ ਜਾਈਂ। ਸਾਲਾ ਮੇਰਾ ਸਾਲਾ ਫਿਲਮ ਆਪ ਇੱਕ ਤੋਂ ਉੱਤੇ ਦੋ ਤੋਂ ਭੈਣ ਚੋਦ ਕੱਢੀ ਜਾਂਦਾ ਨਾਲ ਦੀ ਨਾਲ। ਭੈਣ ਚੋ ਸ਼ਰਮ ਲੋਕਾਂ ਨੂੰ ਦੱਸਦਾ, ਕਹਿੰਦਾ ਸ਼ਰਮ ਕਰੋ, ਕਹਿੰਦਾ ਲੈ ਸਾਲਿਆ ਸ਼ਰਮ ਅਸੀਂ ਕਰੀਏ, ਫਿਲਮਾਂ ਭੈਣ ਚੋਦਾ ਤੂੰ ਕੱਢੀ ਜਾਣ ਡਿਆ। ਸਾਲਾ ਵੱਡਾ ਜੋਨੀ ਸਿੰਸ, ਭੈਣ ਚੋ ਜੂੜੇ ਵਾਲਾ ਜੋਨੀ ਸਿੰਸ ਆਏ ਭੈਣ ਦਾ ਯਾਰ।